ਰੱਖੀ ਗਈ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਜਿਹੜੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਆਏ ਹੋ, ਬਹੁਤ ਬਹੁਤ ਧੰਨਵਾਦ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਅਕਸ਼ੇ ਸ਼ਰਮਾ ਜੀ ਤੇ ਮੈਂ ਜ਼ਿਲ੍ਹਾ ਪ੍ਰਧਾਨ ਹੈ SOI Student Organisation of India ਦਾ, ਸ਼੍ਰੋਮਣੀ ਅਕਾਲੀ ਦਲ। ਅੱਜ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਸਾਡਾ ਮਕਸਦ ਇਹ ਸੀਗਾ ਵੀ ਅੱਜ ਮੈਂ ਆਪਦੇ ਅਹੁਦੇ ਤੋਂ ਅਸਤੀਫਾ ਦੇ ਰਿਹਾ। ਬੜੇ ਦੁਖੀ ਮਨ ਨਾਲ ਅਸਤੀਫਾ ਦੇ ਰਿਹਾ ਕਿਉਂਕਿ ਮੈਂ ਪਾਰਟੀ ਦਾ ਬੜਾ ਵਫਾਦਾਰ ਵਰਕਰ ਰਿਹਾ। 12 ਤੋਂ 15 ਸਾਲ ਹੋ ਚੱਲੇ ਨੇ ਤਕਰੀਬਨ ਮੈਨੂੰ ਪਾਰਟੀ ਨਾਲ ਜੁੜੇ ਨੂੰ। ਜਦੋਂ ਪਿਛਲੇ ਇਲੈਕਸ਼ਨ ਸੀ, ਉਦੋਂ ਮੈਨੂੰ ਉਪ ਪ੍ਰਧਾਨ ਬਣਾਇਆ ਗਿਆ ਸੀ SOI ਦਾ। ਐਤਕੀ ਮੈਨੂੰ ਇਲੈਕਸ਼ਨਾਂ ਤੋਂ ਪਹਿਲਾਂ, 2 ਸਾਲ ਪਹਿਲਾਂ ਜਦੋਂ ਇਲੈਕਸ਼ਨ ਹੋਏ ਸੀ ਆਪਣੇ, ਉਦੋਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਸੀ। ਕਾਰਨ ਇਹ ਸੀਗੇ ਸਰ ਵੀ ਜਿਹੜੇ ਦੂਜੀ ਪਾਰਟੀਆਂ ਤੋਂ ਲੀਡਰ ਆ ਜਾਂਦੇ ਨੇ, ਸੀਨੀਅਰ ਲੀਡਰਾਂ ਦੀ ਜਿਹੜੇ ਜਾਂ ਜਿਹੜੇ ਵਰਕਰ ਕੰਮ ਕਰ ਰਹੇ ਹੁੰਦੇ ਆ, ਉਹਨਾਂ ਦੀ ਫਿਰ ਉਹਨਾਂ ਨੂੰ ਦੂਜਿਆਂ ਨੂੰ ਅਹੁਦੇ ਦੇ ਦਿੱਤੇ ਜਾਂਦੇ ਨੇ। ਜਿਹੜਾ ਆਮ ਵਰਕਰ ਪਹਿਲਾਂ ਹੀ ਪਾਰਟੀ 'ਚ ਕੰਮ ਕਰ ਰਿਹਾ, ਉਹਨਾਂ ਦਾ ਮੁੱਲ ਪੈਂਦਾ ਨਹੀਂ। ਇੱਕ ਜਿਹੜੀ ਲੋਕਲ ਲੀਡਰਸ਼ਿਪ ਹੈ, ਉਹ ਬਿਨਾਂ ਪੁੱਛੇ ਪਾਰਟੀ ਦੇ ਜਿਹੜੇ ਅਹਿਮ ਜਿਹੜੇ ਅਹੁਦੇਦਾਰ ਹੁੰਦੇ ਆ, ਉਹਨਾਂ ਤੋਂ ਬਿਨਾਂ ਪੁੱਛੇ ਹੀ ਨਿਯੁਕਤ ਕਰ ਦਿੱਤੇ ਜਾਂਦੇ ਆ ਤੇ ਫਿਰ ਸਾਨੂੰ ਦੱਸਿਆ ਵੀ ਨਹੀਂ ਜਾਂਦਾ, ਨਾ ਕੋਈ ਮੀਟਿੰਗਾਂ ਬਾਰੇ ਦੱਸਿਆ ਜਾਂਦਾ, ਜਿਹੜਾ ਨਿਯੁਕਤ ਕੀਤਾ ਉਹਦੇ ਬਾਰੇ ਵੀ ਨਹੀਂ ਦੱਸਿਆ ਜਾਂਦਾ। ਪਾਰਟੀ ਦੇ ਇੰਨੇ ਬੁਰੇ ਹਾਲਾਤ ਹੋ ਗਏ ਕਿ ਸਾਡੇ ਨਾਲ ਸਿਰਫ ਸੰਪਰਕ ਜਿਹੜੇ ਪੀਏ ਕਰਦੇ ਨੇ, ਸਾਨੂੰ ਕਦੇ ਵੀ ਪ੍ਰਧਾਨ ਸਾਹਿਬ ਨਾਲ ਮਿਲਣ ਦਿੱਤਾ ਹੀ ਨਹੀਂ ਜਾਂਦਾ। ਠੀਕ ਹੈ ਜੀ, ਤੇ ਸਾਡੀ ਜਿਹੜੀ ਲੋੜ ਹੁੰਦੀ ਹੈ ਉਹਨਾਂ ਨੂੰ ਵੋਟਾਂ ਵੇਲੇ ਸਿਰਫ ਬੱਸਾਂ ਭਰਨ ਵੇਲੇ ਯਾਦ ਆਉਂਦੀ ਆ ਵੀ ਬਾਈ ਜੀ ਬੱਸਾਂ ਭਰਨੀਆਂ, ਅੱਜ ਆ ਇੱਥੇ ਫੰਕਸ਼ਨ ਹੈ, ਪ੍ਰਧਾਨ ਜੀ ਨੇ ਆਉਣਾ, 50 ਬੰਦੇ ਦੇਣੇ ਆ, 100 ਬੰਦੇ ਤੁਹਾਡੇ ਲਿਖ ਲਈਏ। ਸਾਡਾ ਕਦੇ ਵੀ ਹਾਲਾਤ ਕਦੇ ਪੁੱਛੇ ਨਹੀਂ, ਸਾਡੇ ਤੋਂ ਕਦੇ ਇਹ ਨਹੀਂ ਪੁੱਛਿਆ ਵੀ ਤੁਹਾਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਤਾਂ ਨਹੀਂ। ਤਕਰੀਬਨ 2 ਸਾਲ ਤੋਂ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਕਿਸੇ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਹੈਗੀ। ਪ੍ਰਧਾਨ ਸਾਹਿਬ ਨੂੰ ਤਾਂ ਸਾਡੇ ਜਿਹੜੇ ਅਗਲੇ ਉਹਨਾਂ ਦੇ ਪੀਏ ਹੁੰਦੇ ਆ, ਉਹ ਮਿਲਣ ਹੀ ਨਹੀਂ ਦਿੰਦੇ। ਤੇ ਜਿਹੜੀ ਲੋਕਲ ਲੀਡਰਸ਼ਿਪ ਹੁੰਦੀ ਆ, ਉਹ ਮੂਹਰੇ ਹੋ ਜਾਂਦੀ। ਜਿਹੜੇ ਅਹੁਦੇਦਾਰ ਹੁੰਦੇ ਆ ਜਾਂ ਜਿਹੜੇ ਪਾਰਟੀ ਦੇ ਵਰਕਰ ਹੁੰਦੇ ਆ, ਉਹ ਅਧੀਨਤਾ ਮੰਨ ਲੈਂਦੇ ਆ, ਉਹਨਾਂ ਨੂੰ ਤਾਂ ਠੀਕ ਆ, ਨਹੀਂ ਦੂਜੇ ਬੰਦੇ ਦਾ ਅਕਸ ਨੂੰ ਜ਼ੀਰੋ ਕਰ ਦਿੰਦੇ ਆ ਇਹ। ਤੇ ਸੋਸ਼ਲ ਮੀਡੀਆ ਤੇ ਉਹਦੇ ਖਿਲਾਫ ਉਲਟ ਕਮੈਂਟ ਵੀ ਆਉਂਦੇ ਆ, ਸਾਰਾ ਕੁਝ ਹੁੰਦਾ ਹੈ। ਇਹ ਨਾ ਹੁਣ ਇੱਕ ਲੋਕਤਾਂਤਰਿਕ ਪਾਰਟੀ ਨਹੀਂ ਰਹਿ ਗਈ ਅਕਾਲੀ ਦਲ, ਇਹਨੂੰ ਇੱਕ ਪ੍ਰਾਈਵੇਟ ਲਿਮਟਿਡ ਬਣਾ ਦਿੱਤਾ ਗਿਆ। ਪਾਰਟੀ ਦੇ ਜਿਹੜੇ ਆਪਣੇ ਜਿਹੜੇ ਟੁੱਚੜ ਜਿਹੜੇ ਆਪਣੇ ਕਹਿ ਦਿੰਦੇ ਹੁੰਦੇ ਆ ਵੀ ਜਿਹੜੇ ਇਹਨਾਂ ਦੇ ਸੋਸ਼ਲ ਮੀਡੀਆ ਵਾਲੇ ਹੁੰਦੇ ਆ, ਉਹ ਕਮੈਂਟ ਇਦਾਂ ਦੇ ਗੰਦੇ ਗੰਦੇ ਕਰਦੇ ਆ ਦੂਜੇ ਦੇ ਅਕਸ ਬਾਰੇ। ਫਿਰ ਤੁਹਾਨੂੰ ਪਤਾ ਵੀ ਜਿਹੜੇ ਪਿੱਛੇ ਜਿਹੇ ਆਹ ਮੇਅਰ ਵਾਲਾ ਰੌਲਾ ਪਿਆ ਸੀਗਾ ਜੀ, ਮੇਅਰ ਵਾਲੇ ਰੌਲੇ 'ਚ ਸਿਰਫ VOTING ਕੀਤੀ ਸੀਗੀ ਬਿਨਾਂ ਪੱਖ ਜਾਣੇ ਤੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਤਾਂ ਹਾਲਾਂਕਿ ਉਹਨਾਂ ਨੂੰ ਵਿਚਾਰਿਆਂ ਨੂੰ ਕਿੰਨਾ ਟਾਈਮ ਹੋ ਗਿਆ, ਸਾਡੇ ਭਰਾ ਆ ਵੱਡੇ, ਉਹਨਾਂ ਨੂੰ ਵੀ ਕਿੰਨਾ ਟਾਈਮ ਹੋ ਗਿਆ, ਉਹਨਾਂ ਦੀ ਕੋਈ ਸਾਰ ਨਹੀਂ ਲਈ, ਗੱਲਬਾਤ ਪੱਖ ਰੱਖਣ ਦੀ ਵੀ ਇੱਕ ਵਾਰੀ ਪ੍ਰਧਾਨ ਸਾਹਿਬ ਨੇ ਕੋਸ਼ਿਸ਼ ਨਹੀਂ ਕੀਤੀ। ਉਹ ਵੀ ਉਹੀ ਹੈ ਵੀ ਉਹਨਾਂ ਜਿਹੜੇ ਪੀਏ ਸਮਝਾ ਦਿੰਦੇ ਨੇ, ਉਹ ਮੂਹਰੇ ਹੋਣ ਹੀ ਨਹੀਂ ਦਿੰਦੇ ਜੀ, ਸਾਨੂੰ ਵੀ ਨਹੀਂ ਕਦੇ ਹੋਣ ਦਿੱਤਾ। ਬਾਕੀ ਜੇ ਸਾਡੀ ਹੁਣ ਕੋਈ ਸਾਰ ਨਹੀਂ ਲਊਗਾ, ਹੁਣ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਵੇਂ ਇਲੈਕਸ਼ਨ ਆ ਰਹੇ ਆ, ਹਾਲੇ ਤੱਕ ਤਾਂ ਸਾਨੂੰ ਪੁੱਛਿਆ ਨਹੀਂ, ਪਰ ਹੁਣ ਜੇ ਮੈਂ ਜਾ ਕੇ ਹਿਮਾਲਿਆ ਪਰਬਤ ਦੀਆਂ ਪਹਾੜੀਆਂ ਦੇ ਵਿੱਚ ਲੁਕ ਜਾਣਾ ਤਾਂ ਹੁਣ ਇਲੈਕਸ਼ਨਾਂ ਵੇਲੇ ਮੈਨੂੰ ਉੱਥੋਂ ਵੀ ਲੱਭ ਲਿਆਉਣਗੇ। ਵੀ ਮਤਲਬ ਐਡਾ ਬੁਰਾ ਹਾਲ ਹੈ ਵੀ ਜੋ ਮੈਂ ਯੂਥ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਅਸੀਂ ਤਾਂ ਉਹਦੇ 12 ਤੋਂ 15 ਸਾਲ ਪਾਰਟੀ ਦੇ ਲਈ ਕੀਤਾ ਹੈ।
ਤੇ ਸਪੋਇਲ ਵੀ ਕੀਤੇ ਹੈਗੇ, ਸਾਡੀ ਕਿਸੇ ਨੇ ਸਾਰ ਨਹੀਂ ਲਈ, ਸਾਡਾ ਕੋਈ ਕੰਮ ਨਹੀਂ ਹੋਇਆ। ਮੰਨ ਲਓ ਮੇਰੇ ਨਾਲ ਇੰਨਾ ਯੂਥ ਜੁੜਿਆ ਹੋਇਆ, ਜੇ ਕਿਸੇ ਦਾ ਕੋਈ ਕੰਮ ਮੈਂ ਤਾਂ ਹੀ ਕਰਾ ਸਕੂੰਗਾ ਜਦੋਂ ਮੇਰੇ ਪਰਸਨਲ ਕੰਮ ਆਪਦੇ ਨਹੀਂ ਹੋ ਰਹੇ, ਮੇਰੀ ਸੁਣਵਾਈ ਨਹੀਂ ਹੋ ਰਹੀ, ਮੈਨੂੰ ਕਦੇ ਪ੍ਰਧਾਨ ਸਾਹਿਬ ਨਾਲ ਮਿਲਣ ਨਹੀਂ ਦਿੱਤਾ ਗਿਆ। ਜਿਹੜੇ ਸਾਡੇ ਪੰਜਾਬ ਦੇ ਕੌਮੀ ਪ੍ਰਧਾਨ ਹੈਗੇ SOI ਦੇ, ਕਦੇ ਉਹਨਾਂ ਨੇ ਵੀ ਮੇਰੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਹੈਗੀ। ਮੈਂ ਜ਼ਰੂਰ ਟਰਾਈ ਕੀਤਾ, ਪਤਾ ਨਹੀਂ ਕੋਈ ਰੁਝੇਵਿਆਂ ਕਰਕੇ ਆ, ਪਤਾ ਨਹੀਂ ਕਿਹਨਾਂ ਗੱਲਾਂ ਕਰਕੇ। ਮਤਲਬ ਇਹ ਕੁਝ ਜਿਹੜੇ ਕਾਰਨ ਸੀਗੇ ਅੱਜ ਜਿਨ੍ਹਾਂ ਕਰਕੇ ਅਸੀਂ ਅਸਤੀਫਾ ਦੇ ਰਿਹਾ ਮੈਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਪਾਂ SOI ਦੇ ਪ੍ਰਧਾਨ ਬਣੇ?
ਮੈਨੂੰ SOI ਦੇ ਪ੍ਰਧਾਨ ਬਣੇ ਜੀ ਇਲੈਕਸ਼ਨਾਂ ਤੋਂ ਪਹਿਲਾਂ, ਜਦੋਂ ਐਮਐਲਏ ਇਲੈਕਸ਼ਨ ਸੀ ਉਸ ਤੋਂ ਪਹਿਲਾਂ ਮੈਨੂੰ ਅਨਾਉਂਸ ਕੀਤਾ ਸੀਗਾ, ਉਹਦੀ ਮੈਂ ਜਿਹੜੀ ਕਾਪੀ ਹੈ
ਕਿੰਨਾ ਚਿਰ ਹੋ ਗਿਆ ਲਗਭਗ?
ਲਗਭਗ 2-2.5 ਸਾਲ ਹੋ ਗਏ।
ਸੁਖਬੀਰ ਬਾਦਲ ਨੂੰ ਮਿਲਣ ਨੂੰ ਕਿੰਨਾ ਚਿਰ, ਕਿੰਨਾ ਸਮਾਂ?
ਬਾਦਲ ਸਾਹਿਬ ਨੂੰ ਮਿਲਣ ਤਾਂ ਜੀ ਮੈਨੂੰ ਵੀ ਲੱਗਦਾ 2 ਸਾਲ ਹੋ ਗਏ ਹੋਣੇ ਆ, 2-2.5 ਸਾਲ ਪਹਿਲਾਂ ਉਹਦੇ ਇਲੈਕਸ਼ਨਾਂ ਵੇਲੇ ਮਿਲੇ ਸੀ। ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਹੈ ਜੀ, ਸਾਨੂੰ ਮਿਲਣ ਨਹੀਂ ਦਿੱਤਾ ਲੋਕਲ ਲੀਡਰਸ਼ਿਪ ਨੇ। ਪਹਿਲਾਂ ਤਾਂ ਜਿਹੜੇ ਲੋਕਲ ਲੀਡਰ ਸੀ ਉਹੀ ਚੇਂਜ ਹੋ ਗਏ। ਅਸੀਂ ਪਾਰਟੀਆਂ ਜਦੋਂ ਇਲੈਕਸ਼ਨ ਹੁੰਦੇ ਆ ਨਾ, ਯੂਥ ਨੂੰ ਮੂਹਰੇ ਕਰ ਦਿੱਤਾ ਜਾਂਦਾ ਹੈ ਤੇ ਪਰਚਿਆਂ ਵਾਸਤੇ ਸਿਰਫ ਯੂਥ ਦੀ ਲੋੜ ਹੁੰਦੀ ਹੈ, ਜਾਂ ਬੱਸਾਂ ਭਰਨ ਲਈ ਜਾਂ ਇਕੱਠ ਕਰਨ ਲਈ। ਹਾਲਾਂਕਿ ਸਾਰ ਸਾਡੇ ਕਦੇ ਨਹੀਂ ਲਏ ਗਏ। ਜੇ ਹੁਣ ਮੰਨ ਲਓ ਮੇਰੇ ਨਾਲ ਇੰਨਾ ਯੂਥ ਖੜਾ ਹੈ, ਯੂਥ ਜੁੜਿਆ, ਬਾਕੀ ਕਾਲਜਾਂ ਦੇ ਮੁੰਡੇ ਜੁੜੇ ਆ, ਮੁਹੱਲਿਆਂ ਦੇ ਜੁੜੇ ਆ, ਮੈਂ ਉਹਨਾਂ ਦੀਆਂ ਪ੍ਰੋਬਲਮਾਂ ਤਾਂ ਹੀ ਸੋਲਵ ਕਰ ਸਕਦਾ ਜੇ ਮੇਰੀਆਂ ਪ੍ਰੋਬਲਮਾਂ ਸੁਣੀਆਂ ਜਾਣਗੀਆਂ। ਜਦੋਂ ਮੇਰੇ ਨਾਲ
ਤੁਹਾਡੇ ਨਾਲ ਕੌਣ ਕੌਣ
ਦੇਖੋ ਜੀ, ਅੱਜ ਤਾਂ ਹਲੇ ਤਾਂ ਮੈਂ ਹੀ ਕਰ ਰਿਹਾ ਗਾ, ਬਾਕੀ ਜਿਹੜੇ ਅਫੀਸ਼ੀਅਲੀ ਜੇ ਕੋਈ ਕਿਸੇ ਨੂੰ ਦਿੱਤੇ ਹੋਣਗੇ, ਉਹ ਮੁੰਡਿਆਂ ਨੇ ਮੈਨੂੰ ਕਾਲ ਆ ਰਿਹਾ, ਜਿਵੇਂ ਜਿਵੇਂ ਹੋਊਗਾ ਉਹ ਅੱਗੇ ਅੱਗੇ ਤੁਹਾਨੂੰ ਦੇ ਨੋਟ ਕਰਵਾ ਦਿੱਤਾ।
ਵੀਰ ਜੀ, ਤੁਹਾਨੂੰ ਪਾਰਟੀ ਨਜ਼ਰਅੰਦਾਜ਼ ਕਰ ਰਹੀ ਹੈ ਕਿ ਆਗੂ ਨਜ਼ਰਅੰਦਾਜ਼ ਕਰ ਰਹੀ ਹੈ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਿਹੜੇ ਸਾਡੇ ਪ੍ਰਧਾਨ ਸਾਹਿਬ ਹੈ ਸੁਖਬੀਰ ਜੀ, ਉਹਨਾਂ ਨੇ ਤਾਂ ਸਾਨੂੰ ਮਿਲਣ ਦਾ ਰਾਬਤਾ ਹੀ ਨਹੀਂ ਕਰਨ ਦਿੰਦੇ। ਉਹ ਜਿਹੜੇ ਪੀਏ ਹੁੰਦੇ ਆ ਜੀ ਉਹਨਾਂ ਦੇ, ਤੇ ਜਾਂ ਜਿਹੜੀ ਲੋਕਲ ਆਪਣੀ ਲੋਕਲ ਹੈਗੇ ਲੀਡਰ।
ਕਿਹਨੂੰ ਮਿਲਣਾ ਚਾਹੁੰਦੇ ਸੀ?
ਮੈਂ ਤਾਂ ਆਪਦੇ ਪੱਖ ਰੱਖਣਾ ਚਾਹੁੰਦਾ ਸੀ ਜੀ, ਮੈਨੂੰ ਕੀ ਲੋੜ ਸੀ ਮੈਂ ਅੱਜ ਆ ਕੇ ਨਾ।
ਨਹੀਂ, ਨਹੀਂ, ਤੁਸੀਂ ਨਾਰਾਜ਼ਗੀ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਤੋਂ ਆ ਕਿ ਇੱਥੇ ਦੀ ਲੋਕਲ ਲੀਡਰਸ਼ਿਪ?
ਲੋਕਲ ਲੀਡਰਾਂ ਨਾਲ ਹੈ ਜੀ ਮੇਰੀ। ਲੋਕਲ ਲੀਡਰਸ਼ਿਪ ਸਾਨੂੰ ਉਰੇ ਹੋਣ ਹੀ ਨਹੀਂ ਦਿੰਦੇ। ਸਾਡੇ ਗਰਾਊਂਡ ਲੈਵਲ ਦਾ ਜਿਹੜਾ ਕੰਮ ਹੈ, ਸਾਡੀ ਕਦੇ ਸਾਰ ਹੀ ਨਹੀਂ ਲੈ ਰਹੇ ਵੀ ਅਸੀਂ ਕਿੰਨਾ ਵਰਕ ਕਰ ਰਹੇ ਹਾਂ ਜੀ। ਪ੍ਰਧਾਨ ਸਾਹਿਬ ਨੂੰ ਪਤਾ ਹੋਊਗਾ, ਫੇਰ ਹੀ ਅਸੀਂ ਕਿਤੇ ਜਾ ਕੇ ਉਹ ਕਰਾਂਗੇ ਨਾ ਜੀ।
ਇਹ ਤਾਂ ਇੱਥੇ ਰਹਿੰਦੇ, ਤੁਸੀਂ ਸਿੱਧਾ ਜਾ ਕੇ ਮਿਲਣਾ।
ਬਾਈ ਜੀ, ਮਿਲਣ ਤਾਂ ਹੀ ਦੇਣਗੇ ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਹੀ ਜਾਂਦਾ ਵੀ ਜਿਹੜੇ ਉਹਨਾਂ ਦੇ ਪੀਏ ਆ ਉਹੀ ਰਾਬਤਾ ਰੱਖਦੇ, ਉਹ ਮੂਹਰੇ ਹੋਣ ਹੀ ਨਹੀਂ ਦਿੰਦੇ। ਜੇ ਮੰਨ ਲਓ ਮੈਂ ਕਰਨ ਦੀ ਕੋਸ਼ਿਸ਼ ਕਰੂੰ, ਮੇਰਾ ਅਕਸ ਜ਼ੀਰੋ ਕਰ ਦੇਣਗੇ। ਅੱਜ ਤੋਂ ਦੇਖ ਲਿਓ, ਸੋਸ਼ਲ ਮੀਡੀਆ ਤੇ ਪਾਉਣਾ ਸਟਾਰਟ ਕਰ ਦੇਣਗੇ। ਉਹ ਤਾਂ ਐ ਵੀ ਕਹਿਣਗੇ ਵੀ ਇਹ ਤਾਂ ਕਦੇ ਪ੍ਰਧਾਨ ਲੱਗੇ ਹੀ ਨਹੀਂ ਸੀ। ਹਾਲਾਂਕਿ ਮੈਂ ਤੁਹਾਨੂੰ ਇਹਦਾ ਜਿਹੜਾ ਅਫੀਸ਼ੀਅਲੀ ਹੈ ਜਿਹੜਾ ਮੈਂ ਤੁਹਾਡੇ ਇਕੱਲੇ ਇਕੱਲੇ ਨੂੰ ਨੱਥੀ ਕਰੂੰਗਾ ਵੀ ਕਦੋਂ ਮੈਨੂੰ ਬਣਾਇਆ ਸੀਗਾ, ਕਿਉਂਕਿ ਇਹਨਾਂ ਨੇ ਤਾਂ ਐ ਵੀ ਕਹਿਤਾ ਸੀਗਾ ਵੀ ਉਹ ਸਾਡੇ ਐਮਸੀ ਨਹੀਂ ਸੀ। ਠੀਕ ਹੈ ਨਾ ਜੀ? ਵੀ ਇਹ ਕੁਝ ਕਾਰਨ ਹੈ, ਇਹ ਯੂਥ ਦਾ ਦਰਦ ਹੈ, ਕਿਉਂਕਿ ਅਸੀਂ ਆਪ ਦਾ ਸਾਰਾ ਟਾਈਮ ਕੱਢ ਕੇ ਪੈਸਾ ਵੀ ਆਪਦੀ ਜੇਬਾਂ ਚੋਂ ਲਾਇਆ, ਜਿੱਥੋਂ ਤੱਕ ਗਏ ਆ ਰੈਲੀਆਂ 'ਚ 12-12, 15-15 ਬੱਸਾਂ ਭਰ ਕੇ ਭਰ ਕੇ ਲੈ ਕੇ ਆਉਂਦੇ ਨੇ। ਮੈਨੂੰ 10 ਤੋਂ 12 ਸਾਲ ਹੋ ਚੁੱਕੇ ਆ।
ਪਰਚੇ ਵੀ ਹੋਏ ਤੁਹਾਡੇ ਤੁਹਾਡੇ ਤੱਕ?
ਸਰ, ਅਫੀਸ਼ੀਅਲੀ ਤਾਂ ਜਿਹੜੇ ਵੀ ਕੋਈ ਧਰਨੇ ਧੁਰਨਿਆਂ 'ਚ ਹੁੰਦੇ ਸੀ ਉਹਦੇ 'ਚ ਆਏ ਆ, ਇੱਕ ਦੋ 'ਚ ਨਾਮ ਵੀ ਆਏ ਆ ਵੀ ਜਦੋਂ ਹੁਣ ਲੜਾਈਆਂ ਲੁੜਾਈਆਂ ਹੋ ਜਾਂਦੀਆਂ ਬੂਥਾਂ ਬਾਥਾਂ ਤੇ, ਉਹਦੇ 'ਚ ਸਾਨੂੰ ਹੀ ਮੂਹਰੇ ਕਰ ਦਿੰਦੇ ਸੀ।
SOI ਦੇ ਹੁਣ ਪੰਜਾਬ ਦੇ ਪ੍ਰਧਾਨ ਕੌਣ ਹੈ?
ਰੋਬਿਨ ਬਰਾੜ, ਅਰਸ਼ਦੀਪ ਸਿੰਘ ਰੋਬਿਨ ਬਰਾੜ।
ਭਾਗ ਸਾਹਿਬ ਵਾਲੇ?
ਹਾਂਜੀ, ਭਗਤ ਸਿੰਘ।
ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਤੇ ਉਹਨਾਂ ਨਾਲ ਕੀਤੀ?
ਸਰ, ਮੈਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਨਾਲ ਹਾਲੇ ਤੱਕ ਕਿਸੇ ਨੇ ਮੈਨੂੰ ਨਾ ਕਿਸੇ ਨੇ, ਮਤਲਬ ਮੈਂ ਕਹਿ ਰਿਹਾ ਮੈਂ 2-2.5 ਸਾਲ ਤੋਂ ਘਰੇ ਬੈਠਾ। ਐਂ ਮੇਰੇ ਵਰਗੇ ਕਈ ਲੀਡਰ ਹੈਗੇ ਆ ਜਿਹੜੇ ਅਧੀਨਤਾ ਨਹੀਂ ਸਤਿਕਾਰਦੇ, ਹੁਣ ਦੂਜੀਆਂ ਪਾਰਟੀਆਂ 'ਚੋਂ ਆ ਕੇ ਉਹਨਾਂ ਨੂੰ ਲਾ ਦਿੰਦੇ ਨੇ, ਲੀਡਰ ਲਾ ਦਿੰਦੇ ਨੇ, ਤਾਂ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ, ਉਹਨਾਂ ਨੂੰ ਜ਼ੀਰੋ ਕਰ ਦਿੰਦੇ। ਤੇ ਜਿਹੜੇ ਕਈ ਮੇਰੇ ਵਰਗੇ ਅੱਕ ਕੇ, ਜਿਵੇਂ ਮੈਂ ਘਰੇ ਬੈਠਾ ਸੀਗਾ ਜੀ, ਜਦੋਂ ਹੁਣ ਕੋਈ ਸੁਣਵਾਈ ਨਹੀਂ ਹੋਊਗੀ ਤੇ ਬੰਦਾ ਕੀ ਕਰੂਗਾ ਕੀ? ਪਰ ਮੈਂ ਇੱਕ ਮਨ ਬਣਾਇਆ ਵੀ ਮੇਰਾ ਹਲੇ ਕਿਸੇ ਪਾਰਟੀ ਤੇ ਕੋਈ ਜਾਣ ਦਾ ਕੋਈ ਉਹ ਨਹੀਂ ਹੈਗਾ। ਅੱਗੇ ਵਾਲੀ ਜਿਹੜੀ ਨੀਤੀ ਹੈ, ਅਸੀਂ ਇਹਦੇ ਚਾਰ ਭਰਾਵਾਂ ਨਾਲ ਡਿਸਕਸ਼ਨ ਵੀ ਕਰਾਂਗੇ, ਆਪਦੀ ਟੀਮ ਨਾਲ ਵੀ ਡਿਸਕਸ਼ਨ ਕਰਾਂਗੇ। ਇੱਥੇ ਜਿਹੜਾ ਰਾਹ ਬੰਦਾ ਹੋਊਗਾ, ਉਹ ਜਿਹਾ ਆਪਾਂ ਦੇਖਾਂਗੇ ਅੱਗੇ ਜਾ ਕੇ।
ਕਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਕੀ ਮੈਸੇਜ ਦੇਣਾ ਹੈ?
ਮੈਸੇਜ ਇਹੀ ਦੇਣਾ ਚਾਹੁੰਦਾ ਜੀ, ਪਾਰਟੀ ਬਹੁਤ ਵਧੀਆ ਹੈ, ਪਰ ਗੱਲ ਇਹ ਹੈ ਵੀ ਜਿਹੜੇ ਗਰਾਊਂਡ ਵਰਕਰ ਤੁਹਾਡੇ ਹੈ, ਉਹਨਾਂ ਤੋਂ ਬਿਨਾ ਪਾਰਟੀ ਦੇ ਜਿਹੜੇ ਉੱਚੇ ਲੀਡਰ ਹੈ ਉਹਨਾਂ ਦਾ ਕਿਰਦਾਰ ਵੀ ਜ਼ੀਰੋ ਹੋ ਜਾਊਗਾ ਆਉਣ ਵਾਲੇ ਟਾਈਮ 'ਚ। ਜਿਵੇਂ ਪਹਿਲਾਂ ਮੇਰੇ ਭਰਾ ਵੀ ਜਿਹੜੇ ਛੱਡ ਕੇ ਗਏ ਨੇ, ਜਿਵੇਂ ਐਮਸੀ ਛੱਡੇ ਆ, IT wing ਦੇ ਪ੍ਰਧਾਨ ਵੀ ਗਏ ਆ, ਮਤਲਬ ਸਾਰਾ ਅਕਾਲੀ ਦਲ ਤਕਰੀਬਨ ਖਾਲੀ ਹੋ ਚੁੱਕਿਆ। ਤੇ ਇਹ ਸਮਝਣਾ ਚਾਹੀਦਾ ਵੀ ਉਹ 'ਚ ਕਮੀ ਕਿੱਥੇ ਹੈ। ਜਿਹੜੀ ਸੀਨੀਅਰ ਲੀਡਰਸ਼ਿਪ, ਉਹਨਾਂ ਨੂੰ ਬਿਠਾ ਕੇ ਇੱਕ ਵਾਰੀ ਰਾਬਤਾ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਨਾ ਕਿ ਆਪਦੇ ਪੀਆਂ ਤੇ ਜਿਹੜੀ ਲੋਕਲ ਲੀਡਰਸ਼ਿਪ ਆ ਬਿਨਾਂ ਪੁੱਛੇ ਜਾਂ ਮਤਲਬ ਜਿਹੜੀ ਸਮਝ ਹੀ ਨਹੀਂ ਜੀ ਗੱਲ ਨੂੰ, ਇੰਨਾ ਇੰਨਾ ਟਾਈਮ ਹੋ ਗਿਆ।
ਕੋਈ ਐ ਤਾਂ ਨਹੀਂ ਵੀ ਅਹੁਦੇਦਾਰ ਲਾ ਦੇ ਨਵੇਂ ਇਹਨਾਂ ਤਾਂ ਕਰਕੇ
ਉਹ ਬਿਲਕੁਲ ਸਰ, ਬਿਲਕੁਲ ਹੀ ਨਹੀਂ, ਇਹੋ ਜਿਹਾ ਕੁਝ ਨਹੀਂ ਹੈਗਾ। ਸਾਨੂੰ ਅਹੁਦੇ ਅਹੁਦੇਦਾਰਾਂ ਦਾ ਵੀ, ਸਾਨੂੰ ਕੋਈ ਅਹੁਦੇ ਲੈ ਕੇ ਅਸੀਂ ਕੀ ਖੱਟ ਲਿਆ ਜੀ?
ਤੇ ਤੁਸੀਂ ਇਹ ਗੱਲ ਕਹੀ ਵੀ ਪਾਰਟੀ ਵਧੀਆ ਅਕਾਲੀ ਦਲ।
ਪਾਰਟੀ ਵਧੀਆ ਜੀ, ਮੈਂ ਤਾਂ ਆਪ ਕਹਿੰਦਾ ਜੀ।
ਜੇ ਤੁਹਾਨੂੰ ਮਨਾ ਲੈਣਗੇ, ਉਹ ਮੰਨ ਜਾਓਗੇ?
ਸਰ ਦੇਖੋ, ਜਦੋਂ ਪਹਿਲਾਂ ਵੀ ਮੈਸੇਜ ਲਾਏ ਆ ਜੀ, ਇਹ ਜੀ ਗੱਲ ਨਹੀਂ ਵੀ ਹੁਣ ਹੀ ਲਾ ਰਿਹਾ ਮੈਂ। ਪਹਿਲਾਂ ਮੈਸੇਜ ਤੋਂ ਪਹਿਲਾਂ ਵੀ, ਮਤਲਬ 2 ਸਾਲ ਤੋਂ ਇਹ ਕੋਸ਼ਿਸ਼ ਚੱਲ ਰਹੀ ਹੈ ਵੀ ਨਾਰਾਜ਼ਗੀ ਹੈ, ਨਾਰਾਜ਼ਗੀ, ਸਾਡੇ ਨਾਲ ਤਾਂ ਕਿਸੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ।
ਰਿਜ਼ਾਈਨ ਕਰਨ ਦਾ ਤੁਹਾਡਾ ਮੇਨ ਪਾਰਟੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਮੇਰਾ ਜੀ ਪਾਰਟੀ ਤਾਂ ਜੀ ਅਸੀਂ ਕਹਿੰਦੇ ਤਾਈਓ ਤਾਂ ਅਸੀਂ ਨਾਲ ਖੜੇ ਸੀਗੇ।
ਤੁਸੀਂ ਕਹਿ ਰਹੇ ਹੋ ਵੀ ਪਾਰਟੀ ਬਹੁਤ ਵਧੀਆ ਹੈ।
ਪਾਰਟੀ ਬੰਦਿਆਂ ਨਾਲ ਹੁੰਦੀ ਹੈ, ਵਰਕਰਾਂ ਨਾਲ ਹੁੰਦੀ ਹੈ ਜੀ, ਉਹਨਾਂ ਦੀ ਮਿਹਨਤ ਨਾਲ ਹੁੰਦੀ ਹੈ। ਜਦੋਂ ਜਿਹੜੇ ਹੁਣ ਐਮਸੀ ਗਏ ਆ ਜੀ ਆਪਣੇ, ਜਿਹੜੇ ਐਮਸੀ ਗਏ, ਉਹਨਾਂ ਦੀ ਗਲਤੀ ਕੀ ਸੀਗੀ? ਉਹਨਾਂ ਦੀ ਗਲਤੀ ਇਹ ਸੀ ਵੀ ਉਹਨਾਂ ਨੇ ਨਾ ਤਾਂ ਜਿਹੜੀ ਉਹ ਮੇਅਰ ਸੀਗੀ, ਨਾ ਤਾਂ ਉਹ ਕੋਈ ਕਾਂਗਰਸ ਦੀ ਮੇਅਰ ਸੀਗੀ, ਨਾ ਉਹ ਕੋਈ ਬੀਜੇਪੀ ਦੀ ਸੀ, ਨਾ ਅਕਾਲੀ ਦਲ ਦੀ ਸੀ। ਉਹਨਾਂ ਨੇ ਤਾਂ ਸਿਰਫ ਇੱਕ ਆਪਦਾ ਅਧਿਕਾਰ ਸਮਝਿਆ ਵੀ ਇੱਕ ਉਹਨਾਂ ਨੂੰ ਲਾਇਆ ਜਾਵੇ, ਕਿਉਂਕਿ ਜਦੋਂ ਮੇਅਰ ਕੰਮ ਹੀ ਨਹੀਂ ਕਰ ਰਹੀ ਸੀ, ਫਿਰ ਉਹਨਾਂ ਨੇ ਆਵਦੀ ਉਹਨਾਂ ਦਾ ਇੱਕ ਪੱਖ ਰੱਖੇ ਬਿਨਾ ਇੰਨੇ ਪੁਰਾਣੇ ਵਰਕਰਸ, ਜਿਨ੍ਹਾਂ ਦੇ ਵਿੱਚੋਂ ਇੱਕ ਹਰਪਾਲ ਜੀ ਯੂਥ ਅਕਾਲੀ ਦਲ ਦੇ ਵੀ ਰਹੇ ਆ ਤੇ ਆਪਣੇ ਛਿੰਦਾ ਜੀ ਆ, ਰਣਿੰਦਰ ਰਾਣਾ ਜੀ ਆ, ਮੱਖਣ ਜੀ ਆ, ਉਹਨਾਂ ਨੇ ਉਹਦੀ ਮਿਹਨਤ ਸਦਕਾ ਜਿਹੜੀ ਉਹ ਮੈਂਬਰਸ਼ਿਪ ਸੀਗੀ, ਕਾਉਂਸਲਰਸ਼ਿਪ ਸੀਗੀ, ਉਹ ਜਿੱਤੀ ਸੀ। ਉਹਨਾਂ ਦਾ ਪੱਖ ਸੁਣਨਾ ਚਾਹੀਦਾ ਸੀ। ਮਤਲਬ ਤਾਲਮੇਲ ਦੀ ਕਮੀ ਜਿਹੜਾ ਮੇਨ ਰੀਜ਼ਨ।
ਤੁਹਾਡੇ ਕੰਮ ਸਾਰੇ ਸੁਖਬੀਰ ਬਾਦਲ ਨਾਲ ਹੀ ਸੀਗੇ ਉਹਨਾਂ ਦਾ?
ਨਹੀਂ ਨਹੀਂ ਜੀ, ਸਾਡੇ ਤਾਂ ਲਗਾ ਰੱਖੇ ਸੀਗੇ ਅਰਸ਼ਦੀਪ ਜੀ, ਰੋਮਨ ਬਰਾੜ ਜੀ।
ਵੈਸੇ ਵੀ ਤੁਹਾਡੀ SOI ਤਾਂ ਐਡੀ ਕੋਈ ਸੋਲਿਡ ਵੀ ਹੈ ਨਹੀਂ, ਕੋਈ ਐਡਾ ਕੋਈ ਨਾਮ ਹੀ ਨਹੀਂ।
ਹਾਂਜੀ, ਸਾਡੀ ਤਾਂ ਸਿਰਫ ਸਰ ਜਦੋਂ ਐਕਟਿਵ ਹੁੰਦੀ ਹੈ, ਮੈਂ ਇੱਕ ਚੀਜ਼ ਦੱਸਦਾ, ਐਕਟਿਵ ਹੁੰਦੀ ਹੈ ਇਲੈਕਸ਼ਨ ਵੇਲੇ।
ਮੈਨੂੰ ਲੱਗਦਾ ਆਪ ਹੀ ਲੋਕ ਹੈ ਨਹੀਂ ਐਕਟਿਵ।
SOI ਦਾ ਕੰਮ ਬਸ ਇਲੈਕਸ਼ਨਾਂ ਦੇ ਵਿੱਚ ਮਤਲਬ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹਨਾਂ ਦੀ ਪ੍ਰਚਾਰ ਦੇ ਵਿੱਚ ਹੈਲਪ ਕਰਨਾ ਹੁੰਦਾ ਹੈ ਤੇ ਹਾਂਜੀ, ਜਿਹੜੀ ਉਹਨਾਂ ਦੇ ਕੰਮ ਹੁੰਦੇ ਆ, ਉਹਨਾਂ ਨੂੰ ਯੂਥ ਤੱਕ ਪਹੁੰਚਾਉਣਾ ਹੁੰਦਾ।
ਹਾਂ, 2 ਸਾਲ 2.5 ਸਾਲ ਹੋ ਗਏ, ਦੇਖਿਆ ਹੀ ਨਹੀਂ।
ਜਦੋਂ ਸੱਤਾ 'ਚ ਹੁੰਦੀ ਹੈ ਫਿਰ ਅਕਾਲੀ ਦਲ ਜਦੋਂ ਸੱਤਾ 'ਚ ਹੁੰਦਾ, ਉਦੋਂ ਵੀ ਨਹੀਂ ਪੁੱਛਦੇ?
ਸਰ, ਸੱਤਾ ਦੇ ਵਿੱਚ ਹੁੰਦੀ ਆ, ਮੈਂ ਤਾਂ ਹੁਣ ਇਹ ਕਹਿ ਰਿਹਾ ਵੀ ਹਾਲੇ ਸੱਤਾ 'ਚ ਹੈ ਨਹੀਂ, ਹਾਲੇ ਨਹੀਂ ਪੁੱਛਦੇ, ਜਦੋਂ ਸੱਤਾ 'ਚ ਆ ਕੇ ਉਦੋਂ ਤਾਂ ਪੁੱਛਣਾ ਵੀ ਕੀ ਹੈ।
ਲੱਗਦਾ ਵੀ ਜਿਹੜਾ ਯੂਥ ਨੂੰ ਸਿਰਫ ਇਲੈਕਸ਼ਨਾਂ ਬਾਰੇ ਵਰਤਿਆ ਜਾਂਦਾ, ਉਸ ਤੋਂ ਬਾਅਦ
ਬਿਲਕੁਲ ਸਰ, ਬਿਲਕੁਲ। ਯੂਥ ਨੂੰ ਇਲੈਕਸ਼ਨਾਂ ਵੇਲੇ ਵਰਤਿਆ ਜਾਂਦਾ ਹੈ, ਉਹਨਾਂ ਤੇ ਫਿਰ ਪਰਚੇ ਪੈਂਦੇ ਆ ਜੀ। ਜਦੋਂ ਪਰਚੇ ਪੈਂਦੇ ਆ, ਫਿਰ ਉਹਨਾਂ ਦਾ ਫਿਊਚਰ ਖਰਾਬ ਹੁੰਦਾ, ਫਿਰ ਉਹ ਗੈਂਗਸਟਰਵਾਦ ਨੂੰ ਵੱਧਦੇ ਆ। ਸ਼ਾਇਦ ਇਹ ਗੱਲ ਸਮਝਣ 'ਚ ਮੈਨੂੰ ਵੀ ਥੋੜ੍ਹਾ ਜਿਹਾ ਸਮਾਂ ਲੱਗ ਗਿਆ, ਪਰ ਚਲੋ ਮੈਂ ਆਉਣ ਵਾਲੇ ਯੂਥ ਨੂੰ ਇਹੀ ਬੇਨਤੀ ਕਰਦਾ ਵੀ ਆਪਦਾ ਸਮਾਂ ਤੇ ਟਾਈਮ ਖਰਾਬ ਨਾ ਕਰੋ ਤੇ ਆਪਦੀ ਲਾਈਫ ਦੇ ਵਿੱਚ ਅੱਗੇ ਰਹੋ ਤੇ ਐਵੇਂ ਗਲਤ ਪੱਖੀ ਕਦਮ ਨਾ ਵਧਾਓ।